ਵੱਲੋਂ ਇੱਕ ਲੈਟਰ ਜਾਰੀ ਸਾਹਮਣੇ ਨੂੰ ਲੈ ਕੇ ਕੀ ਪੂਰਾ ਮੁੱਦਾ ਕੀ ਹੈ, ਧਰਮ ਪ੍ਰਚਾਰ ਦੇ ਜੈਪ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਦੇਖ ਸਕਦੇ ਹੋ ਐਸਜੀਪੀਸੀ ਅਸੀਂ ਪਹੁੰਚੇ ਹੋਏ ਹਾਂ ਕਿ ਜਿੱਥੇ ਜਿਹੜੀ ਸਿੰਘ ਸਾਹਿਬ ਬੀਤੇ ਦਿਨਾਂ ਦੇ ਵਿੱਚ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਨਿਸ਼ਾਨ ਸਾਹਿਬ ਨੂੰ ਲੈ ਕੇ ਜਿਹੜਾ ਕਿ ਵਿਚਾਰ ਕੀਤੇ ਗਏ ਸੀ ਤੇ ਕਈ ਸ਼ਿਕਾਇਤਾਂ ਵੀ ਮਿਲੀਆਂ ਸਨ ਲੈ ਕੇ ਰੰਗ ਨੂੰ ਲੈ ਕੇ। ਉਸੇ ਚੀਜ਼ ਨੂੰ ਲੈਣ ਵਾਸਤੇ ਅਸੀਂ ਜਾਣਕਾਰੀ ਲੈਣ ਵਾਸਤੇ ਪਹੁੰਚੇ ਐਸਜੀਪੀਸੀ ਆਫਿਸ, ਜਿੱਥੇ ਕਿ ਧਰਮ ਪ੍ਰਚਾਰ ਦੇ ਜੈਪ ਸਿੰਘ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ। ਜਿਹੜੀ ਇਹ ਲੈਟਰ ਜਾਰੀ ਹੋਈ ਆ, ਇਸ ਦਾ ਮਤਲਬ ਕੀ ਆ, ਲੋਕ ਇਸ ਨੂੰ ਕਿੱਦਾਂ ਦੇਖਣ, ਕਿਉਂਕਿ ਸ਼ਿਕਾਇਤਾਂ ਤੇ ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਕਈ ਆਈਆਂ ਸਨ।
ਇਸ ਤਰ੍ਹਾਂ ਦੀਆਂ ਜਿਹੜੀਆਂ ਲੈਟਰਾਂ ਸਿੱਖ ਸੰਗਤ ਸਾਰੇ ਦੁਨੀਆ ਭਰ ਦੇ ਵਿੱਚ ਵਸਦੀ ਆ, ਨਵੇਂ-ਨਵੇਂ ਲੋਕ ਪੜ੍ਹਦੇ ਆ, ਲਿਖਦੇ ਆ, ਕਰਦੇ ਆ। ਆਪਣੀ ਗੱਲ ਲੈਟਰ ਦੇ ਵਿੱਚ ਕਹਿਣਾ ਹਰ ਇੱਕ ਨੂੰ ਹੱਕ ਆ, ਲੇਕਿਨ ਇਹੋ ਜਿਹੇ ਜਿਹੜੇ ਫੈਸਲੇ ਆ ਜਾਂ ਉਹਦੀ ਕਿਸ ਝਰੋਖੇ ਚੋਂ ਦੇਖਣਾ, ਇਹ ਸ੍ਰੀ ਅਕਾਲ ਤਖਤ ਸਾਹਿਬ, ਸਾਰੇ ਤਖਤਾਂ ਦੇ ਜਥੇਦਾਰਾਂ ਨੇ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ। ਰਹਿਤ ਮਰਿਆਦਾ ਵੀ ਆਪਣੇ ਆਪ ਦੇ ਵਿੱਚ ਇੱਕ ਸਿੱਖ ਪੰਥ ਦਾ ਬਹੁਤ ਵੱਡਾ ਦਸਤਾਵੇਜ਼ ਆ, ਬਹੁਤ ਸਤਿਕਾਰਤ ਦਸਤਾਵੇਜ਼ ਆ, ਜੋ ਕੋਈ ਬਿਆਲੀ ਤਰਤਾਲੀ ਤੋਂ ਸਿੱਖ ਪੰਥ ਨੇ ਵੱਡੀ ਜਦੋਜਹਿਦ ਵਿੱਚ ਬਣਾਇਆ। ਲੇਕਿਨ ਇਸ ਤੋਂ ਹਟ ਕੇ ਸਿੱਖ ਪੰਥ ਦੀਆਂ ਪੰਜ ਸੌ ਸਾਲ ਤੋਂ ਰਵਾਇਤਾਂ ਵੀ ਨੇ ਔਰ ਉਹ ਰਵਾਇਤਾਂ ਨੂੰ ਵੀ ਆਪਣੇ ਆਪ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਮਹੱਤਵ ਆ। ਉਹ ਰਵਾਇਤਾਂ ਨੂੰ ਵੀ ਸਿੱਖ ਪੰਥ ਨੇ ਉਹਨਾਂ ਦੀ ਵੀ ਸੀਨੇ ਬਸੀਨੇ ਪਾਲਣਾ ਕਰਨੀ ਆ। ਸੋ ਜਿੱਥੋਂ ਤੱਕ ਇਹ ਰੰਗ ਦੀ ਗੱਲ ਆ, ਇਹਦੇ ਵਿੱਚ ਪਿੱਛੇ ਲੋਕਾਂ ਦੀ ਕੀ ਮਨਸੂਬੇ ਨੇ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦਾ। ਤਾਂ ਉਸ ਵੇਲੇ ਇੱਕ ਗੱਲ ਬੜੀ ਸੀਗੀ ਪ੍ਰਚਲਿਤ ਵੀ ਹੈਦਰੀ ਰੰਗ ਮੁਸਲਮਾਨਾਂ ਦਾ ਤੇ ਕੇਸਰੀ ਰੰਗ ਖਾਲਸਿਆਂ ਦਾ, ਤੇ ਜਿੱਥੇ ਕਿਤੇ ਜਿੱਤ ਹੁੰਦੀ ਸੀ ਤੇ ਉੱਥੇ ਕਿਹਾ ਜਾਂਦਾ ਸੀ ਵੀ ਇੱਥੇ ਹੁਣ ਕੇਸਰੀ ਝੰਡਾ ਜਿਹੜਾ ਹੈਗਾ ਉਹ ਅਸੀਂ ਗੱਡਤਾ। ਔਰ ਉਹਦੀ ਮਿਸਾਲ ਇਹ ਵੀ ਆ, ਮਹਾਰਾਜਾ ਰਣਜੀਤ ਸਿੰਘ ਦਾ ਜਿਸ ਵੇਲੇ ਅੰਗਰੇਜ਼ਾਂ ਦੇ ਨਾਲ ਸਮਝੌਤਾ ਹੋਇਆ ਤੇ ਰੋਪੜ ਦੇ ਵਿੱਚ ਜਿਹੜਾ ਸਤਲੁਜ ਦਾ ਜਿਹੜਾ ਦਰਿਆ ਸੀਗਾ, ਜਿੱਥੇ ਉਹ ਹੱਦਬੰਦੀ ਹੋਈ, ਤੇ ਉਸ ਪਾਸੇ ਪਰਲੇ ਪਾਸੇ ਜਿਹੜਾ ਸੀਗਾ ਅੰਗਰੇਜ਼ਾਂ ਨੇ ਆਪਣਾ ਝੰਡਾ ਲਾਇਆ ਤੇ ਜਿਹੜਾ ਸਾਡਾ ਝੰਡਾ ਸੀਗਾ ਉਹ ਹਾਲੀ ਵੀ ਉੱਥੇ ਜਿਹੜੀ ਹੈਗੀ ਸਾਡੀ ਉਹ ਜਿਹੜਾ ਬਾਰਡਰ ਮੰਨਿਆ ਸੀ ਉਸ ਵੇਲੇ, ਉੱਥੇ ਸਾਡਾ ਕੇਸਰੀ ਨਿਸ਼ਾਨ ਝੁੱਲਿਆ ਸੀ। ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਔਰ ਜਿੰਨੀਆਂ ਸਾਡੀਆਂ ਮਿਸਲਾਂ ਦੀਆਂ ਜਿਹੜੀਆਂ ਫੌਜਾਂ ਸਨ, ਉਹਨਾਂ ਦੇ ਸਾਹਮਣੇ ਕੇਸਰੀ ਨਿਸ਼ਾਨ ਜਿਹੜੇ ਝੁੱਲਦੇ ਹੁੰਦੇ ਸੀ। ਸੋ ਕੇਸਰੀ ਨਿਸ਼ਾਨ ਵੀਰ ਰਸ ਦਾ ਲਿਖਾਏ ਕਿਆ ਜਿੱਤ ਦਾ ਸਾਡਾ ਹੈਗਾ, ਝੰਡੇ ਝੂਲਦੇ ਰਹਿਣ ਵੀ ਕੇਸਰੀ ਇਹ ਸਾਡਾ ਹੈਗਾ। ਸੋ ਇਹ ਲੋਕਾਂ ਨੇ ਜਿਹੜੀਆਂ ਚਿੱਠੀਆਂ ਵੱਖੋ ਵੱਖਰੇ ਪਾਉਂਦੇ ਰਹਿੰਦੇ ਆ, ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਤੇ ਵਿਚਾਰ ਕਰਕੇ ਉਹਨਾਂ ਨੂੰ ਜਵਾਬ ਦੇ ਦਿੱਤਾ ਜਾਂਦਾ। ਰਹਿਤ ਮਰਿਆਦਾ ਵੀ ਮੈਂ ਕਹਿ ਚੁੱਕਾ ਆਪਣੇ ਆਪ 'ਚ ਮਹੱਤਵ, ਲੇਕਿਨ ਖਾਲਸੇ ਪੰਥ ਦੀ ਹਰ ਇੱਕ ਦੀ ਜਿਹੜੀਆਂ ਰਵਾਇਤਾਂ ਹੁੰਦੀਆਂ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਥਾਂ ਵਾ।
ਪਰ ਸਿੰਘ ਸਾਹਿਬ,
ਮੈਂ ਸੰਗਤ ਨੂੰ ਹੱਥ ਜੋੜ ਕੇ ਇਹ ਵੀ ਅਪੀਲ ਕਰਦਾ ਵੀ ਸਿੱਖ ਪੰਥ ਦੀਆਂ ਸਦੀਆਂ ਪੁਰਾਣੀਆਂ ਜਿਹੜੀਆਂ ਰਵਾਇਤਾਂ ਉਹਨਾਂ ਨੂੰ ਬਰਕਰਾਰ ਰੱਖੋ, ਇਹੋ ਜਿਹੀਆਂ ਗੱਲਾਂ ਦੇ ਵਿੱਚ ਬਿਲਕੁਲ ਨਾ ਆਓ। ਤੇ ਹੋਰ ਜਿਹੜੇ ਅਨੇਕਾਂ ਸਾਡੇ ਕੰਮ ਚੰਗੇ ਕਰਨ ਵਾਲੇ ਆ, ਨੌਜਵਾਨਾਂ ਨੂੰ ਗੁਰੂ ਦੇ ਨਾਲ ਜੋੜਨਾ, ਹੋਰ ਗੁਰਬਾਣੀ ਦੇ ਨਾਲ ਜੋੜਨਾ, ਹੋਰ ਚੰਗੇ ਕੰਮ ਜਿਹੜੇ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਸਿਧਾਂਤਕ ਰੂਪ ਚ ਦਿੱਤੇ ਆ, ਉਹ ਉਹਨਾਂ ਨੂੰ ਸਾਨੂੰ ਲਾਮਬੰਦ ਹੋ ਕੇ ਸਾਨੂੰ ਕਰਨਾ ਚਾਹੀਦਾ।
ਬਿਲਕੁਲ, ਧੰਨਵਾਦ ਜੀ। ਇਹ ਧਰਮ ਪ੍ਰਚਾਰ ਦੇ ਹੈੱਡ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਲਿਵਿੰਗ india ਦੇ ਉੱਪਰ ਵੱਡੇ ਬਿਆਨ ਦਿੱਤੇ ਗਏ ਨੇ ਕਿ ਲੋਕ ਮਾਹੌਲ ਖਰਾਬ ਕਰਦੇ ਪਏ ਨੇ ਤੇ ਸੰਗਤ ਨੂੰ ਉਹਨਾਂ ਦੇ ਮ- ਮਾਹੌਲ ਦੇ ਵਿੱਚ ਨਹੀਂ ਜਾਣਾ ਚਾਹੀਦਾ, ਤੇ ਇਸ ਕਰਕੇ ਜਿਹੜਾ ਕਿ ਇਹ ਨਿਸ਼ਾਨ ਸਾਹਿਬ ਦੇ ਰੰਗ ਨੂੰ ਲੈ ਕੇ ਜਿਹੜੇ ਕਿ ਉਹਨਾਂ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living india news, Amritsar.